ਹਾਂਜੀ ਭਾਜੀ, ਕੀ ਮਸਲਾ ਜੀ ਇਹ?
ਮਸਲਾ ਸਰ ਬੋਪਾਰਾਏ ਬਾਜ ਸਿੰਘ, ਮੈਂ ਗੁਰਦਵਿੰਦਰ ਸਿੰਘ ਬੋਲ ਰਿਹਾ ਜੀ।
ਉੱਚੀ।
2004 ਦੇ ਵਿੱਚ ਸਾਡਾ ਤਾਏ ਦਾ ਤੇ ਮੇਰਾ ਆਪਣਾ ਐਗਰੀਮੈਂਟ ਹੋਇਆ ਸੀ ਗੁਰਦੁਆਰਾ ਸਾਹਿਬ ਬਹਿ ਕੇ। ਉਹਦੇ ਆਧਾਰ ਤੇ ਅਸੀਂ ਇਹਨਾਂ ਨੂੰ 10 ਕਨਾਲ 11 ਮਰਲੇ ਰਜਿਸਟਰੀ ਕਰਤੀ ਸੀ। ਇਹਨਾਂ ਦੀ ਵੰਡ ਪੂਰੀ 6 ਕਿੱਲੇ ਕਰਤੀ ਸੀ। ਜਿਹੜੀ ਸਾਡੀ 6 ਕਿੱਲੇ ਵੰਡ ਸੀ, ਇਹਨਾਂ ਨੇ ਕੁਝ ਰਕਬੇ ਦੇ ਬਿਆਨ ਦੇਣੇ ਸੀ, ਗਰਦੌਰੀ ਸਾਡੇ ਨਾਲ ਹੋਣੀ ਸੀ। ਇਹਨਾਂ ਰਜਿਸਟਰੀ ਮਾਲਕੀ ਜਾਇਦਾਦ ਵੀ ਸਾਰੀ ਲੈ ਗਏ ਆ ਤੇ ਗਰਦੌਰੀ ਬਿਆਨ ਵੀ ਨਹੀਂ ਸਾਡੇ ਨਾਲ ਦੇਣ ਡਏ। ਤੇ ਉਲਟ ਬਾਰ-ਬਾਰ ਜਿਹੜੀ ਸਾਡੀ ਫਸਲ ਅਸੀਂ ਬੀਜਦੇ ਆ, ਨੁਕਸਾਨ ਕਰਦੇ ਆ। ਪਿੱਛੇ ਜਿਹੇ ਇਹਨਾਂ ਨੇ ਘਰ ਆਣ ਕੇ ਵੀ ਸਾਡੇ ਸੱਟਾਂ ਲਾਈਆਂ ਵਾ, ਉਹ ਵੀ ਸਾਡਾ ਉਦਾਂ ਹੀ ਮਤਲਬ ਵੀ ਆਪਣਾ ਚਲਾਨ ਅਜੇ ਤੱਕ ਪੇਸ਼ ਨਹੀਂ ਹੋਇਆ। ਹੁਣ ਸਰ ਇਹਨਾਂ ਨੇ ਰਾਤ ਮਤਲਬ ਵੀ ਬਲਵਿੰਦਰ ਸਿੰਘ ਦੇ ਪਰਿਵਾਰ ਨੇ ਆ ਸਾਰੇ ਬੂਟੇ ਸੀ ਜਿਹੜੇ 320-25 ਬੂਟੇ ਸੀਗੇ, ਦਾਤਰੀਆਂ ਮਾਰ-ਮਾਰ ਕੋ ਦਾਤਰਾਂ ਦੇ ਨਾਲ ਇਹਨਾਂ ਨੇ ਐ ਟੁੱਕ ਵੱਢ ਵੁੱਢ ਕੇ ਟੁੱਕ ਘੱਤੇ ਆ ਤੇ ਕੁਝ ਥੱਲਿਓਂ ਜੜ੍ਹਾਂ ਤੋਂ ਦਾਤਰੀਆਂ ਨਾਲ ਵੱਢ ਘੱਤੇ ਆ। ਤੇ ਅਸੀਂ ਇਹੋ ਆਨੇ ਆ ਵੀ ਜੋ ਵੀ ਆ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਹਾਈ ਕੋਰਟ ਤੋਂ ਐਗਰੀਮੈਂਟ ਦੇ ਹਿਸਾਬ ਨਾਲ ਜੇ ਆਰਡਰਾਂ ਦੀ ਪਾਲਣਾ ਕੀਤੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਇਹ ਬਾਰ-ਬਾਰ ਸਾਡਾ ਇਹ ਫਸਲ ਦਾ ਨੁਕਸਾਨ ਕਰਦੇ ਆ ਤੇ ਪਿੰਡ ਰਜਿਸਟਰੀ ਵੀ ਇਹਨਾਂ ਨੂੰ ਕਰਕੇ ਦੇਤੀ ਆ, ਮਾਲਕੀ ਵੀ ਸਾਰੀ ਸਾਰੀ ਜ਼ਮੀਨ ਲੈ ਗਏ ਆ। ਤੇ ਜਿਹੜਾ ਰਕਬਾ ਬਚਦਾ ਸਾਡਾ ਰਕਬਾ ਵਾ, ਉਹ ਹਰ ਵਾਰੀ ਇਹ ਨੁਕਸਾਨ ਕਰਦੇ ਆ। ਹਾਂਜੀ ਸਰ, ਅਸੀਂ ਸਵੇਰੇ ਵੀ ਮਤਲਬ ਵੀ ਆਪਣਾ ਆਏ ਸੀ ਮੁਲਾਜ਼ਮ, ਆਪਣਾ ਮੌਕਾ ਵੇਖ ਗਏ ਆ ਤੇ ਐਪਲੀਕੇਸ਼ਨ ਬਿਆਨ ਵੀ ਚਲੋ ਆਪਣਾ ਲੈ ਗਏ ਆ ਤੇ ਮੌਕੇ ਫੋਟੋਆਂ ਉਹਨਾਂ ਨੇ ਮਤਲਬ ਵੀ ਖੜੀਆਂ ਖਿੱਚ ਕੇ। ਸਰ, ਉਹ 320-25 ਬੂਟੇ ਇੱਕ ਕਿੱਲੇ 'ਚ ਲੱਗਦੇ ਆ ਤੇ ਉਹ 320-25 ਬੂਟੇ ਆ ਵੇਖ ਲਓ, ਸਾਰੇ ਇਹਨਾਂ ਨੇ ਟੁੰਡ ਮੁੰਡੀ ਕਰ ਘੱਤੇ ਆ, ਕੋਈ ਲੱਤੋਂ ਵੱਢਦੇ, ਕੋਈ ਕਿਸੇ ਬੰਨੇ, ਸਾਰੇ ਕੋਈ ਦੋ ਦੋ ਡੇਢ ਡੇਢ ਬੰਦਾ ਵੱਡੇ ਬੂਟੇ ਸੀਗੇ। ਤਾਂ ਡਾਹਣੀਆਂ ਵੀ ਕੁਝ ਰਹਿਣ ਹੀ ਕੁਝ ਨਹੀਂ ਦਿੱਤਾ ਇਹਨਾਂ ਦੇ।
ਦੱਸ ਦਿਓ ਜੀ।
ਹਾਂਜੀ, 2 ਸਾਲ ਹੋ ਗਏ ਆ ਸਾਡੇ, ਅਸੀਂ ਆਪਣਾ ਫਸਲ ਵੀ ਵਿੱਚੋਂ ਮਤਲਬ ਵੀ ਇਹੋ ਬੂਟਿਆਂ ਦੇ ਸਿਰ ਤੇ ਮਤਲਬ ਸਾਡਾ ਸਰਕਲ ਸੀਗਾ ਤੇ ਇਹਨਾਂ ਨੇ ਸਾਰੇ ਬੂਟੇ ਵੀ ਐਂ ਕਰਕੇ ਤਹਿਸ ਨਹਿਸ ਕਰ ਘੱਤੇ ਆ।
ਠੀਕ ਹੈ।
ਤੇ ਕੋਈ ਵੀ ਸਾਡਾ ਜਾਨੀ ਮਾਲੀ ਕੋਈ ਸਾਡੇ ਪਰਿਵਾਰ ਦਾ ਨੁਕਸਾਨ ਹੁੰਦਾ, ਇਹ ਬਲਵਿੰਦਰ ਸਿੰਘ ਤੇ ਇਹਦਾ ਪਰਿਵਾਰ, ਇਹਨਾਂ ਨੇ ਅੱਗੇ ਵੀ ਸਾਡੇ ਨਾਲ ਬੜੀਆਂ ਵਧਨੀਕੀਆਂ ਕੀਤੀਆਂ। ਮੁਲਾਜ਼ਮਾਂ ਦਾ ਪਹਿਲਾਂ ਵੀ ਇਹਨਾਂ ਦੇ ਮਤਲਬ ਵੀ ਬਾਰ-ਬਾਰ ਇਹ ਮਤਲਬ ਵੀ ਮੁੱਕਰ ਜਾਂਦੇ ਆ ਤੇ ਸੱਟਾਂ ਵੀ ਇਹਨਾਂ ਨੇ ਘਰ ਆਣ ਕੇ ਪਿੱਛੇ ਲਾਈਆਂ ਵਾ। ਉਹ ਵੀ ਅਸੀਂ FRI ਮਤਲਬ ਵੀ ਨਰਿੰਦਰ ਸਿੰਘ ਸੀਗਾ, ਬਿਆਨ ਲੈ ਕੇ ਲੈ ਗਿਆ, ਜਿਹੜੇ ਹੁਣ ਜੇਲ੍ਹ 'ਚ ਨੇ, ਤੇ ਉਹ ਸਾਡਾ ਚਲਾਨ ਵੀ ਨਹੀਂ ਅਜੇ ਤੱਕ ਪੇਸ਼ ਹੋਇਆ।
ਠੀਕ ਹੈ।